ਦੁਨੀਆ ਦੇ ਮਨੁੱਖ ਕੋਲ ਕਦੇ ਜੀਵਨ ਵਿੱਚ ਸੁੱਖ ਆਉਣ ਦਾ ਚਾਂਸ ਨਹੀਂ ਬਣਿਆ। ਹਰ ਮਨੁੱਖ ਨੂੰ ਚਾਂਸ ਮਿਲਦਾ ਹੈ, ਥੋੜਾ ਜ਼ਿਆਦਾ। ਲੋਕ ਆਖਦੇ ਨੇ ਕੋਈ ਸੰਭਾਲ ਸਕਦਾ ਉਸ ਚਾਂਸ ਨੂੰ, ਕੋਈ ਨਹੀਂ ਸੰਭਾਲ ਸਕਦਾ। ਉਹਦਾ ਕਾਰਨ ਕੀ ਹੈ? ਸੁੱਖ ਨੂੰ ਵਿਸਰਾਮ ਦੀ ਆਦਤ ਨਹੀਂ। ਸੁੱਖਾਂ ਨੂੰ ਵਿਸਰਾਮ ਦੀ ਆਦਤ ਨਹੀਂ। ਸੁੱਖ ਚੱਲਦੇ ਨੇ, ਆਉਂਦੇ ਨੇ ਚਲੇ ਜਾਂਦੇ ਨੇ, ਆਉਂਦੇ ਨੇ ਚਲੇ ਜਾਂਦੇ। ਵਿਸਰਾਮ ਦਾ ਅੱਖਰੀ ਅਰਥ ਕੀ ਹੈ? ਟਿਕਾਓ, ਟਿਕ ਜਾਣਾ, ਰੁਕ ਜਾਣਾ। ਰੋਜ਼ਾਨਾ ਜੀਵਨ ਵਿੱਚ ਵਰਤਿਆ ਜਾਣ ਵਾਲਾ ਸ਼ਬਦ ਹੈ। ਅਸੀਂ ਕਈ ਵਾਰ ਸਫ਼ਰ ਕਰਦੇ ਕਰਦੇ ਥੱਕ ਜਾਈਏ ਤੇ ਸਾਥੀ ਨੂੰ ਆਖੀਦਾ, ਭਲਿਆ ਥੱਕ ਗਏ ਹਾਂ, ਥੋੜੀ ਦੇਰ ਕਿਤੇ ਵਿਸਰਾਮ ਕਰ ਲਈਏ, ਰੁਕ ਜਾਈਏ। ਕੋਈ ਦੋਸਤ ਘਰ ਆ ਜਾਏ, ਸ਼ਾਮਾਂ ਪੈਣ ਤੇ ਜਾਣਾ ਚਾਹੇ, ਆਖੀਦਾ ਭਲਿਆ ਅੱਜ ਦੀ ਰਾਤ ਇੱਥੇ ਹੀ ਵਿਸਰਾਮ ਕਰ ਲੈ। ਵਿਸਰਾਮ ਦਾ ਅੱਖਰੀ ਅਰਥ ਹੈ ਰੁਕ ਜਾਣਾ। ਪਰ ਸੁੱਖਾਂ ਨੂੰ ਆਦਤ ਨਹੀਂ, ਉਹ ਰੁਕਦੇ ਨਹੀਂ, ਆਉਂਦੇ ਵੀ ਨੇ, ਤੁਰ ਵੀ ਜਾਂਦੇ ਨੇ। ਰਾਤ ਵੀ ਮੈਂ ਇੱਕ ਲਫ਼ਜ਼ ਵਰਤੇ ਸਨ, ਆ ਰੋਜ਼ਾਨਾ ਜੀਵਨ ਵਿੱਚ ਹੈ, ਜਿਹਦੇ ਕੋਲ ਸੁੱਖ ਆਉਂਦੇ ਨੇ ਉਹ ਹੀ ਤਾਲੇ ਲਾਉਂਦਾ ਹੈ। ਕਿਉਂ ਲਾਉਂਦਾ ਹੈ? ਉਹਨੂੰ ਪਤਾ ਹੈ ਸੁੱਖਾਂ ਨੇ ਟਿਕਣਾ ਨਹੀਂ, ਕਿਸੇ ਤਰ੍ਹਾਂ ਇਹਨਾਂ ਨੂੰ ਰੋਕਿਆ ਜਾਏ। ਉਹ ਜਿੰਨਾ ਸੁੱਖਾਂ ਦਾ ਸਮਾਨ ਹੁੰਦਾ ਹੈ, ਜਿਹਦੇ ਵਿੱਚ ਉਹਨੂੰ ਸੁੱਖ ਨਜ਼ਰ ਆਉਂਦਾ ਹੈ, ਉਹਨੂੰ ਸੰਭਾਲਦਾ ਹੈ। ਕਿਉਂ ਸੰਭਾਲਦਾ ਹੈ? ਕਿਉਂਕਿ ਉਹਨੂੰ ਡਰ ਹੈ ਕਿਤੇ ਤੁਰ ਨਾ ਜਾਏ। ਮਤ ਸਮਝੋ ਜਿਹਦੇ ਕੋਲ ਸੁੱਖ ਨਹੀਂ ਉਹੀ ਪਰੇਸ਼ਾਨ ਹੈ, ਉਹ ਭਾਲ ਰਿਹਾ। ਤੇ ਜਿਹਦੇ ਕੋਲ ਸੁੱਖ ਹਨ, ਪਹੁੰਚ ਗਏ ਨੇ, ਉਹ ਵੀ ਪਰੇਸ਼ਾਨ ਹੈ। ਉਹ ਇਸ ਲਈ ਫਿਕਰਮੰਦ ਹੈ ਕਿਤੇ ਚਲੇ ਨਾ ਜਾਣ, ਕਿਉਂਕਿ ਇਹਨਾਂ ਨੂੰ ਟਿਕਣ ਦੀ ਆਦਤ ਨਹੀਂ। ਬਲਕਿ ਪਹਿਲੇ ਤੇ ਮਨੁੱਖ ਦੀ ਇਹ ਸੁਭਾਅ ਜਿਹੜੀ ਹੈ ਨਾ ਵੀ ਦੌੜ, ਵਿਸਰਾਮ ਖਤਮ ਹੋ ਰਿਹਾ, ਉਹਦਾ ਕਾਰਨ ਇਹ ਹੋਏ ਕਿਉਂਕਿ ਸੁੱਖ ਨਹੀਂ ਟਿਕਦੇ, ਦੌੜ ਰਹੇ ਨੇ ਤੇ ਜਿੰਨੀ ਤੇਜ਼ੀ ਨਾਲ ਦੌੜ ਰਹੇ ਨੇ ਮਨੁੱਖ ਉਹਨਾਂ ਨੂੰ ਪਕੜਨ ਲਈ ਓਨੀ ਤੇਜ਼ੀ ਨਾਲ ਆਪ ਦੌੜ ਰਿਹਾ ਹੈ।
ਗੁਰੂ ਨੇ ਬਾਣੀ ਵਿੱਚ ਆਖਿਆ, ਕਹਿਣ ਲੱਗੇ, ਧਾਵਤ ਕੋ ਧਾਵਤ ਕੋ ਧਾਵੈ ਬਹੁ ਭਾਤੀ। ਧਾਉਂਦੇ ਦੇ ਪਿੱਛੇ ਧਾਰਿਆ, ਧਾਵਣ ਦਾ ਅਰਥ ਹੈ ਦੌੜਨਾ। ਜਿੰਨੀ ਤੇਜ਼ੀ ਨਾਲ ਦੌੜ ਰਿਹਾ ਹੈ ਸੁੱਖ, ਓਨੀ ਤੇਜ਼ੀ ਨਾਲ ਉਹਨੂੰ ਢੂੰਡਣ ਵਾਲਾ ਦੌੜ ਰਿਹਾ ਹੈ। ਹੁਣ ਅੱਜ ਸੁੱਖਾਂ ਦਾ ਜ਼ਮਾਨਾ ਹੈ, ਸੁੱਖਾਂ ਦੀ ਵੈਰਾਈਟੀ ਬੜੀ ਹੈ, ਮਨੁੱਖ ਸਾਰੇ ਸੁੱਖ ਚਾਹੁੰਦਾ ਹੈ। ਇਹੋ ਕਾਰਨ ਹੈ ਅੱਜ ਮਨੁੱਖ ਵਿੱਚ ਦੌੜ ਜ਼ਿਆਦਾ ਹੈ। ਪਹਿਲੇ ਇੰਨੀ ਦੌੜ ਨਹੀਂ ਸੀ, ਵਿਸਰਾਮ ਸੀ। ਅੱਗੇ ਸਵੇਰ ਦਾ ਕੰਮ ਤੇ ਗਿਆ ਹੋਇਆ, ਕਮ ਸੇ ਕਮ ਸ਼ਾਮਾਂ ਨੂੰ ਤੇ ਟਾਈਮ ਤੇ ਆ ਕੇ ਘਰ ਵਿੱਚ ਵਿਸਰਾਮ ਕਰਦਾ ਸੀ। ਹੁਣ ਵਿਸਰਾਮ ਖਤਮ ਹੋ ਰਿਹਾ ਹੈ। ਉਹਦਾ ਵਿਸਰਾਮ ਖਤਮ ਹੋਣ ਦਾ ਕਾਰਨ ਕੀ ਹੈ? ਕਿਉਂਕਿ ਸੁੱਖ ਨਹੀਂ ਰੋਕ ਰਹੇ, ਉਹ ਧਾ ਰਹੇ ਨੇ, ਮਨੁੱਖ ਉਹਨਾਂ ਦੇ ਪਿੱਛੇ ਧਾ ਰਿਹਾ ਹੈ। ਜੇ ਉਹ ਵਿਸਰਾਮ ਕਰਨ ਤਾਂ ਇਹ ਵਿਸਰਾਮ ਕਰੇ। ਇਸੇ ਲਈ ਮਨੁੱਖ ਦਾ ਵਿਸਰਾਮ ਖਤਮ ਹੋ ਰਿਹਾ ਹੈ। ਹਾਲਾਂਕਿ ਇਹਨੇ ਘਰ ਅੱਗੇ ਨਾਲੋਂ ਖੂਬਸੂਰਤ ਬਣਾਏ ਨੇ, ਇਹਨੇ ਮਹਲ ਤੇ ਬਿਲਡਿੰਗਾਂ ਅੱਗੇ ਨਾਲੋਂ ਖੂਬਸੂਰਤ ਬਣਾਈਆਂ ਨੇ, ਸੋਫੇ ਅੱਗੇ ਨਾਲੋਂ ਬੈਠਣ ਦੇ ਸਥਾਨ ਖੂਬਸੂਰਤ ਬਣਾਏ ਨੇ, ਕੰਫਰਟੇਬਲ ਬਣਾਏ ਨੇ, ਬਿਸਤਰ ਅੱਗੇ ਨਾਲੋਂ ਜ਼ਿਆਦਾ ਨਰਮ ਬਣਾਏ ਨੇ। ਪਰ ਇਹਦੇ ਕੋਲੋਂ ਪੁੱਛੋ ਵੀ ਤੂੰ ਉਹਨਾਂ ਤੇ ਕਿੰਨੀ ਕੁ ਦੇਰ ਵਿਸਰਾਮ ਕਰਨਾ ਹੈ? ਕਿਸੇ ਭਾਗਾਂ ਵਾਲੇ ਨੂੰ ਕੁਛ ਗਿਣਤੀ ਦੇ ਦੋ ਚਾਰ ਛੇ ਘੰਟੇ, ਦੋ ਚਾਰ ਘੰਟੇ ਹੀ ਮਿਲਦੇ ਹੋਣਗੇ ਮਸਾਂ ਆਰਾਮ ਦੇ, ਉਹ ਵੀ ਕਿਸੇ ਭਾਗਾਂ ਵਾਲੇ ਨੂੰ। ਵਿਸਰਾਮ ਖਤਮ ਹੋ ਰਿਹਾ। ਮਨੁੱਖ ਕੋਲ ਤੇ ਹੁਣ ਮੈਂ ਕਈ ਵਾਰ ਸੋਚਣਾ, ਜਿਸ ਕਾਜ ਲਈ, ਜਿਸ ਕੰਮ ਲਈ ਦਿਨ ਰਾਤ ਕਮਾ ਰਿਹਾ ਹੈ, ਦੌੜ ਭੱਜ ਕਰ ਰਿਹਾ ਹੈ, ਉਹ ਰੋਟੀ ਖਾਣ ਦਾ ਵੀ ਸਮਾਂ ਨਹੀਂ। ਮਨੁੱਖ ਦਾ ਟਿਕਾਣਾ ਖਤਮ ਹੋ ਰਿਹਾ ਹੈ। ਵਿਸਰਾਮ ਜ਼ਿੰਦਗੀ ਦਾ ਅਹਿਮ ਹਿੱਸਾ ਹੈ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਦੁਨੀਆ ਦੇ ਹਰ ਮਨੁੱਖ ਕੋਲ ਦੁਕਾਨ ਨਹੀਂ ਪਰ ਮਕਾਨ ਹੈ, ਚਾਹੁੰਦਾ। ਦੁਕਾਨ ਕਿਸੇ ਕੋਲ ਨਾ ਹੋਵੇ ਨਹੀਂ ਵੀ ਚਾਹੁੰਦਾ। ਜਿਹੜੇ ਕੁਝ ਐਸੇ ਵਿਭਾਗ ਨੇ ਜਿਨ੍ਹਾਂ ਨੂੰ ਦੁਕਾਨ ਦੀ ਲੋੜ ਹੀ ਨਹੀਂ, ਕਿਸੇ ਭਲਾ ਮੁਲਾਜ਼ਮ ਨੇ ਦੁਕਾਨ ਕੀ ਕਰਨੀ, ਕਿਸੇ ਕਿਸਾਨ ਨੇ ਦੁਕਾਨ ਕੀ ਕਰਨੀ, ਪਰ ਘਰ ਹਰ ਇੱਕ ਨੂੰ ਚਾਹੀਦਾ ਹੈ, ਕਿਉਂਕਿ ਘਰ ਜਿਹੜਾ ਹੈ ਉਹ ਵਿਸਰਾਮ ਦਾ ਜ਼ਰੀਆ ਹੈ ਤੇ ਵਿਸਰਾਮ ਬਹੁਤ ਜ਼ਰੂਰੀ ਹੈ। ਜੀਵਨ ਦੀ ਸਾਰੀ ਥਕਾਵਟ ਵਿਸਰਾਮ ਨੇ ਤਾਂ ਉਤਾਰਨੀ ਹੈ।
ਦੌੜ ਭੱਜ ਨੇ ਨਹੀਂ। ਰਾਤ ਵੀ ਇੱਕ ਲਫ਼ਜ਼ ਕਹਿ ਅੱਜ ਉਸ ਦੇ ਨਾਲ ਮਿਲਵਾਂ ਜੁਲਵਾਂ ਕੁਛ ਅੱਗੇ ਟੌਪਿਕ ਤੋਰਨਾ ਚਾਹੁੰਦਾ ਸਾਂ। ਗੁਰੂ ਨੇ ਬਾਣੀ ਵਿੱਚ ਆਖਿਆ, ਕਹਿਣ ਲੱਗੇ ਰੱਬ ਵਿਸਰਾਮ ਹੈ, ਰੱਬ ਵਿਸਰਾਮ, ਉਹਦਾ ਘਰ ਵੀ ਵਿਸਰਾਮ ਹੈ, ਦੌੜਦਾ ਨਹੀਂ। ਸਾਡੇ ਤੇ ਘਰ ਵੀ ਦੌੜਨ ਲੱਗ ਪਏ ਨੇ। ਮਨੁੱਖ ਦੀ ਦੌੜ ਇੰਨੀ ਤੇਜ਼ ਹੋ ਗਈ ਹੈ, ਵਿਸਰਾਮ ਇੰਨਾ ਖਤਮ ਹੋ ਗਿਆ ਕਿ ਮਨੁੱਖ ਨੇ ਹੁਣ ਬੈਠ ਕੇ ਖਾਣਾ ਖਾਣ ਦਾ ਸਮਾਂ ਨਹੀਂ। ਆ ਜਿਹੜੀਆਂ ਫਾਸਟ ਫੂਡ ਦੀਆਂ ਦੁਕਾਨਾਂ ਖੁੱਲੀਆਂ ਨੇ, ਕਿਉਂ ਖੁੱਲੀਆਂ ਨੇ? ਕਿਉਂ ਖੁੱਲੀਆਂ ਨੇ? ਕਿਉਂਕਿ ਉਹਨਾਂ ਨੇ ਮਨੁੱਖ ਦੀ ਨਬਜ਼ ਪਛਾਣ ਲਈ, ਇਹਦੇ ਕੋਲ ਬਹਿ ਕੇ ਰੋਟੀ ਖਾਣ ਦਾ ਸਮਾਂ ਹੀ ਨਹੀਂ। ਇਹ ਚਾਹੁੰਦਾ ਲੈ ਲਵਾਂ, ਤੁਰਿਆ ਜਾਂਦਾ ਖਾ ਲਾਂਗੇ। ਆ ਮੋਬਾਈਲ ਫੋਨ ਜਿਹੜਾ ਹੈ, ਇਹਦੀ ਕਾਢ ਕਿਉਂ ਨਿਕਲੀ? ਕਿਉਂਕਿ ਮਨੁੱਖ ਬੇਟਿਕਾਣਾ ਹੋ ਗਿਆ, ਇਹਨੇ ਮਿਲਦਾ ਹੀ ਨਹੀਂ ਕਿਤੇ। ਹੁਣ ਇੱਥੇ ਅਗਲੇ ਪਲ ਕਿੱਥੇ ਪਤਾ ਹੀ ਨਹੀਂ। ਇਸ ਲਈ ਹੁਣ ਇਹ ਮੋਬਾਈਲ ਫੋਨ ਦਿੰਦਾ, ਕਹਿੰਦਾ ਭਲਿਆ ਜੇ ਮੈਨੂੰ ਜ਼ਰੂਰ ਮਿਲਣਾ ਹੋਵੇ ਤੇ ਆ ਮੇਰਾ ਮੋਬਾਈਲ ਫੋਨ, ਜਿੱਥੇ ਵੀ ਹੋਵਾਂਗਾ ਮਿਲ ਜਾਵਾਂਗਾ, ਕਿਉਂਕਿ ਮੇਰਾ ਕੋਈ ਟਿਕਾਣਾ ਨਹੀਂ। ਸੰਸਾਰ ਅੰਦਰ ਜਿੰਨੀਆਂ ਵਸਤੂਆਂ ਇਜਾਦ ਹੁੰਦੀਆਂ ਨੇ ਨਾ, ਅਸੀਂ ਇਹਦੇ ਵਿੱਚੋਂ ਗੁਰਮਤਿ ਸਮਝ ਲਈਏ। ਜਿੰਨੀਆਂ ਸੰਸਾਰ ਵਿੱਚ ਵਸਤੂਆਂ ਇਜਾਦ ਹੁੰਦੀਆਂ ਨੇ, ਕਿਸੇ ਲੋੜ ਤੇ ਨਿਰਭਰ ਹੁੰਦੀਆਂ ਨੇ, ਹਾਲਾਤ ਤੇ ਨਿਰਭਰ ਹੁੰਦੀਆਂ ਨੇ। ਮਨੁੱਖ ਦੇ ਜੀਵਨ ਵਿੱਚੋਂ ਵਿਸਰਾਮ ਖੋ ਗਿਆ ਜਿਹੜਾ ਜ਼ਰੂਰੀ ਸੀ। ਇੰਨਾ ਖੋਇਆ ਕਿ ਮਨੁੱਖ ਕੋਲ ਖਾਣ ਦਾ ਸਮਾਂ ਨਹੀਂ, ਹੁਣ ਤੁਰਿਆ ਜਾਂਦਾ ਖਾਣਾ ਚਾਹੁੰਦਾ ਹੈ। ਮੋਬਾਈਲ ਫੋਨ ਹੈ ਇਹਦੇ ਕੋਲ, ਹੁਣ ਤੁਰਿਆ ਜਾਂਦਾ ਗੱਲ ਕਰਨਾ ਚਾਹੁੰਦਾ ਹੈ। ਮੈਂ ਅਰਜ਼ ਕਰਾਂ, ਕਈ ਵਾਰ ਤੁਸੀਂ ਘਰ ਦੇ ਫੋਨ ਤੇ ਗੱਲ ਕਰਦੇ ਹੋ ਤੇ ਭਲਾ ਕਦੇ ਪੁੱਛਿਆ ਜੇ ਕਿੱਥੋਂ ਬੋਲ ਰਹੇ ਹੋ? ਤੁਹਾਨੂੰ ਪਤਾ ਅਸੀਂ ਘਰ ਫੋਨ ਕੀਤਾ, ਘਰ ਹੈ ਤਾਂ ਹੀ ਚੁੱਕਿਆ। ਪਰ ਜਦੋਂ ਤੁਸੀਂ ਮੋਬਾਈਲ ਫੋਨ ਤੇ ਫੋਨ ਕਰੋ, ਪੁੱਛ ਸਕਦੇ ਹੋ ਕਿੱਥੋਂ ਬੋਲ ਰਹੇ ਹੋ, ਕਿਉਂਕਿ ਮੋਬਾਈਲ ਫੋਨ ਤਾਂ ਹੈ ਹੀ ਇਸੇ ਗੱਲ ਦਾ ਪ੍ਰਤੀਕ ਕਿ ਬੇਟਿਕਾਣਾ ਹੈ, ਟਿਕਾਣਾ ਕੋਈ ਨਹੀਂ। ਮੇਰਾ ਮੋਬਾਈਲ ਫੋਨ ਨਹੀਂ, ਹੁਣ ਤਾਂ ਮੋਬਾਈਲ ਹੋਮ ਬਣ ਗਏ ਨੇ। ਕਿੱਡੀ ਅਜੀਬ ਗੱਲ ਹੈ। ਮੈਂ ਆਰਾਮ ਵੀ ਨਹੀਂ ਕਰ ਸਕਦਾ, ਲੇਟ ਵੀ ਨਹੀਂ ਸਕਦਾ ਇੱਕ ਥਾਂ ਤੇ ਬੈਠ ਕੇ। ਇਸ ਲਈ ਚਾਹੁੰਦਾ ਤੁਰਿਆ ਜਾਂਦਾ ਹੀ ਲੇਟ ਲਾਂ, ਆਰਾਮ ਕਰ ਲਾਂ। Mobile phone, fast food, mobile home, ਇਹ ਸਾਰੀ ਕਿਸ ਗੱਲ ਦੀ ਪ੍ਰਤੀਕ ਨੇ? ਕਿਉਂਕਿ ਮਨੁੱਖ ਦਾ ਵਿਸਰਾਮ ਖਤਮ ਹੋ ਗਿਆ। ਕਿੱਡੀ ਅਜੀਬ ਗੱਲ ਹੈ, ਜਦੋਂ ਰੱਬ ਦੇ ਹੋਮ ਦੀ ਗੱਲ ਆਈ ਹੈ ਨਾ, ਉਦੋਂ ਉਹਨੇ ਆਖਿਆ ਹੁੰਦਾ ਮੋਬਾਈਲ ਹੋਮ ਨਹੀਂ, ਬਲਕਿ ਦੇਹ ਚੱਲ ਗੋਬਿੰਦ ਧਾਮ, ਕੋਟ ਬਿਗਨ ਬਿਨਸੇ ਹਰ ਸੇਵਾ ਨਿਹਚਲ ਗੋਬਿੰਦ ਧਾਮ। ਨਿਹਚਲ ਦਾ ਅਰਥ ਕੀ? ਨਾ ਚੱਲਣ ਵਾਲਾ। ਤੇ ਮੋਬਾਈਲ ਹੋਮ ਕੀ? ਚੱਲਣ ਵਾਲਾ। ਹੁਣ ਸਾਡਾ ਉਹਦਾ ਮੇਲ ਕੀ ਰਹਿ ਗਿਆ? ਸਾਡੇ ਸੰਬੰਧ ਟੁੱਟ ਗਏ, ਕਿਉਂਕਿ ਉਹਦੇ ਸੁਭਾਅ, ਉਹਦੀਆਂ ਆਦਤਾਂ ਨਾਲ ਸਾਡੀਆਂ ਆਦਤਾਂ, ਸਾਡਾ ਸੁਭਾਅ ਹੀ ਨਾ ਮਿਲਿਆ। ਕਿਹੜੀ ਅਜੀਬ ਗੱਲ ਹੈ, ਉਹ ਦੌੜਦਾ ਨਹੀਂ, ਉਹ ਟਿਕਦਾ। ਉਹਨੇ ਦੌੜ ਕੇ ਜਾਣਾ ਵੀ ਕਿੱਥੇ ਹੈ? ਉੱਥੇ ਜਾਵੇ ਜਿੱਥੇ ਉਹ ਪਹਿਲਾਂ ਨਾ ਹੋਵੇ। ਜਾਏ ਉੱਥੇ ਜਿੱਥੇ ਪਹਿਲਾਂ ਨਾ ਹੋਵੇ। ਜੇ ਕਿਤੇ ਜਾਣਾ ਵੀ ਚਾਹੁੰਦਾ ਹੈ ਤੇ ਕਿੱਥੇ ਜਾਏ? ਜਿੱਥੇ ਦੇਖਦਾ ਉੱਥੇ ਫਿਰ ਬੈਠਾ ਹੈ, ਪਹਿਲਾਂ ਹੀ ਬੈਠਾ ਹੈ। ਇਸ ਲਈ ਉਹਨੂੰ ਕਿਤੇ ਦੂਜੀ ਥਾਂ ਦੌੜ ਕੇ ਜਾਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਉਹ ਸਭਨੀ ਥਾਈਂ ਰਵਿਆ ਆਪ ਬੈਠਾ ਹੈ, ਪਹਿਲਾਂ ਹੀ ਬੈਠਾ ਹੈ। ਇਸ ਲਈ ਰੱਬ ਦੌੜਦਾ ਨਹੀਂ, ਰੱਬ ਧੌਂਦਾ ਨਹੀਂ, ਰੱਬ ਟਿਕਾਊ ਹੈ, ਰੱਬ ਵਿਸਰਾਮ ਹੈ। ਉਹਦਾ ਘਰ ਜਿਹੜਾ ਉਹ ਮੋਬਾਈਲ ਹੋਮ ਨਹੀਂ ਬਲਕਿ ਨਿਹਚਲ ਗੋਬਿੰਦ ਧਾਮ ਹੈ। ਉਹਦਾ ਘਰ ਟਿਕਾਊ ਹੈ, ਸਾਡਾ ਘਰ ਟਿਕਾਊ ਨਹੀਂ। ਨਾ ਅਸੀਂ ਅੰਦਰ ਟਿਕਨੇ ਹਾਂ, ਨਾ ਅਸੀਂ ਬਾਹਰ ਟਿਕਨੇ ਹਾਂ। ਸਾਡਾ ਜੀਵਨ ਆਹਿਸਤਾ ਆਹਿਸਤਾ ਇੰਨੀ ਦੌੜ ਵਿੱਚ ਹੈ ਕਿ ਜੀਵਨ ਹੀ ਮੋਬਾਈਲ ਹੋ ਗਿਆ ਹੈ, ਜੀਵਨ ਹੀ ਦੌੜ ਹੋ ਗਿਆ ਹੈ। ਤੇ ਗੁਰੂ ਕਹਿੰਦੇ ਨੇ ਕਹਿੰਦੇ ਨੇ ਮਨੁੱਖ ਕਿਉਂ ਦੌੜ ਰਿਹਾ ਹੈ? ਇਸ ਲਈ ਦੌੜ ਰਿਹਾ ਹੈ ਕਿਉਂਕਿ ਜਿਹਨੂੰ ਢੂੰਡਣਾ, ਜਿਹਦੀ ਪ੍ਰਾਪਤੀ ਚਾਹੁੰਦਾ ਹੈ, ਉਹ ਦੌੜ ਰਿਹਾ ਹੈ। ਜੇ ਤਾਂ ਰੱਬ ਦੀ ਪ੍ਰਾਪਤੀ ਚਾਹੁੰਦਾ ਤਾਂ ਉਹ ਦੌੜ ਨਹੀਂ ਰਿਹਾ, ਉਹ ਨਿਹਚਲ ਗੋਬਿੰਦ ਧਾਮ ਹੈ, ਤਾਂ ਇਹਨੂੰ ਵੀ ਟਿਕਾਊ ਮਿਲਦਾ। ਜੇ ਤਾਂ ਰੱਬ ਦੀ ਪ੍ਰਾਪਤੀ ਚਾਹੁੰਦਾ ਤਾਂ ਉਹ ਦੌੜ ਨਹੀਂ ਰਿਹਾ, ਇਸ ਲਈ ਉਹਨੂੰ ਦੌੜਨ ਦੀ ਲੋੜ ਹੀ ਨਾ ਪੈਂਦੀ। ਮੈਂ ਇੱਕ ਵਾਰ ਕੀਤੀ ਸੀ, ਉਡੀਕਣ ਤੇ ਢੂੰਡਣ ਵਿੱਚ ਕੀ ਫਰਕ ਹੈ? ਰੱਬ ਨੂੰ ਢੂੰਡਣਾ ਨਹੀਂ, ਰੱਬ ਨੂੰ ਉਡੀਕਣਾ ਹੈ। ਤੇ ਮੈਂ ਅਰਜ਼ ਕੀਤੀ ਸੀ, ਢੂੰਡਣ ਤੇ ਉਡੀਕਣ ਵਿੱਚ ਇਹ ਅੰਤਰ ਹੈ, ਜਿਹੜਾ ਢੂੰਡਦਾ ਉਹ ਬੇਘਰ ਹੋ ਜਾਂਦਾ ਹੈ, ਉਹ ਟਿਕ ਹੀ ਨਹੀਂ ਸਕਦਾ। ਉਹਦੇ ਸਿਰ ਬੜੀਆਂ ਜ਼ਿੰਮੇਵਾਰੀਆਂ ਨੇ, ਉਹਨੂੰ ਐਡਰੈਸ ਵੀ ਯਾਦ ਹੋਵੇ, ਜਿਹਨੂੰ ਢੂੰਡ ਰਿਹਾ ਉਹਦੀ ਸ਼ਕਲ ਸੂਰਤ ਵੀ ਜਾਣਦਾ ਹੋਵੇ। ਪਰ ਰੱਬ ਤਾਂ ਹੈ ਹੀ ਬਹੁਰੰਗੀ, ਰੰਗ ਹੈ ਮੁਖਤਲਿਫ। ਇਸ ਲਈ ਢੂੰਡਣਾ ਬੜਾ ਔਖਾ ਹੈ। ਮੈਂ ਅਰਜ਼ ਕੀਤੀ ਸੀ, ਜਿਹੜਾ ਆਦਮੀ ਢੂੰਡਣ ਨਿਕਲਦਾ ਉਹਦਾ ਘਰ ਤੇ ਬਲਕਿ ਉਦਾਸ ਹੋ ਜਾਂਦਾ, ਘਰ ਦੀ ਸਫਾਈ ਖਤਮ ਹੋ ਜਾਂਦੀ ਹੈ, ਚਹਿਲ ਪਹਿਲ ਖਤਮ ਹੋ ਜਾਂਦੀ ਹੈ, ਘਰ ਵਸੇ ਤਾਂ ਸਫਾਈ ਕਰੇ। ਤੇ ਜਿਹੜਾ ਉਡੀਕਣ ਵਾਲਾ ਉਹਨੂੰ ਘਰ ਰਹਿਣਾ ਪੈਂਦਾ, ਬਲਕਿ ਉਹ ਘਰ ਦੀ ਸਫਾਈ ਕਰਕੇ ਰੱਖਦਾ, ਮੇਰੇ ਮਿੱਤਰ ਨੇ ਮੇਰੇ ਘਰ ਆਉਣਾ ਹੈ। ਜਿਹੜਾ ਘਰ ਵਿੱਚ ਬੈਠ ਗਿਆ, ਵਿਸ਼ਰਾਮ ਹੋ ਗਿਆ, ਬਸ ਇਹੀ ਤੇ ਫਰਕ ਹੈ।
ਹੁਣ ਰੱਬ ਕਿਉਂਕਿ ਦੌੜਦਾ ਨਹੀਂ, ਇਸ ਲਈ ਜੇ ਤੂੰ ਰੱਬ ਦਾ ਢੁੰਡਾਊ ਹੋਵੇਂ ਤੇਰਾ ਵਿਸਰਾਮ ਬਣ ਜਾਏ। ਲੋ ਆ ਫਰਕ ਹੈ। ਤੂੰ ਢੁੰਡਾਊ ਹੋ ਗਏ, ਪਦਾਰਥਾਂ ਦਾ ਪਦਾਰਥ ਟਿਕਦੇ ਨਹੀਂ। ਤੂੰ ਢੁੰਡਾਊ ਹੋ ਗਏ, ਸੰਸਾਰ ਦਾ ਸੰਸਾਰ ਟਿਕਦਾ ਨਹੀਂ। ਇਸ ਲਈ ਤਾਂ ਸੰਸਾਰ ਨੂੰ ਲੋਕ ਚਲਾਏ ਮਨ ਆਖਦੇ ਨੇ, ਮੋਬਾਈਲ ਆਖਦੇ ਨੇ। ਰੱਬ ਟਿਕਦਾ ਨਹੀਂ। ਰਾਤ ਵੀ ਇੱਕ ਲਫ਼ਜ਼ ਆਏ ਸਨ ਕਿ ਦੁਨੀਆ ਚੀਜ਼ ਫਿਲਹਾਲ ਸਗਲੇ। ਉਹ ਕਹਿੰਦਾ ਮੈਂ ਫਿਲਹਾਲ ਇੱਥੇ, ਅਗਲੇ ਪਲ ਫੋਨ ਕਰਨਾ ਹੋਵੇ ਤੇ ਪਤਾ ਨਹੀਂ ਕਿੱਥੇ ਹੋਵਾਂ। ਦੁਨੀਆ ਚੀਜ਼ ਫਿਲਹਾਲ ਸਗਲੇ। ਰੱਬ ਟਿਕਦਾ ਹੈ, ਉਹਨੂੰ ਜੁੜਨ ਵਾਲੇ, ਉਹਦੇ ਨਾਲ ਜੁੜਨ, ਉਹਨੂੰ ਢੂੰਡਣ ਵਾਲੇ, ਉਹਦੀ ਮਿਲਾਪ ਦੀ ਖਾਹਿਸ਼ ਰੱਖਣ ਵਾਲੇ, ਉਹਦੀ ਪ੍ਰਾਪਤੀ ਦੀ ਤਾਂਘ ਰੱਖਣ ਵਾਲੇ ਨੂੰ ਵਿਸਰਾਮ ਮਿਲਦਾ ਹੈ। ਤੇ ਵਿਸਰਾਮ ਕੀ? ਥਕਾਵਟ ਉਤਰ ਜਾਂਦੀ ਹੈ। ਜਿਹਨੂੰ ਦਿਨ ਰਾਤ ਹੀ ਵਿਸਰਾਮ ਨਾ ਮਿਲੇ, ਜਿਹਨੂੰ ਕਦੇ ਵੀ ਟਿਕਾਣਾ ਨਾ ਮਿਲੇ, ਐਸੇ ਮਨੁੱਖ ਦੀ ਹਾਲਤ ਦੇਖ ਲਓ ਕਿ ਗੁਰੂ ਕਹਿੰਦੇ ਨੇ ਮੈਂ ਦੇਖਦਾ ਕੀ ਹਾਂ, ਧਾਵਤ ਕੋ ਧਾਵੈ ਬਹੁ ਭਾਤੀ। ਬੜੀ ਬੜੀ ਦੌੜ ਲਾਈ ਹੈ ਇਸਨੇ, ਦਿਨ ਰਾਤ ਦੀ ਦੌੜ ਹੈ ਇਸ ਦੀ, ਪਰ ਕਿੰਦੇ ਪਿੱਛੇ ਹੈ? ਜਿਹੜਾ ਧਾਰੇ ਹੈ ਉਹਦੇ ਪਿੱਛੇ ਹੈ। ਧਾਵਤ ਕੋ ਧਾਵੈ, ਸੁੱਖ ਧਾਰੇ ਨੇ, ਦੌੜ ਰਹੇ ਨੇ, ਉਹਨਾਂ ਦਾ ਵਿਸਰਾਮ ਕੋਈ ਨਹੀਂ, ਉਹਨਾਂ ਨੇ ਇਹਦਾ ਵਿਸਰਾਮ ਵੀ ਗਵਾ ਦਿੱਤਾ ਹੈ। ਇਹ ਵੀ ਬੇਟਿਕਾਣਾ ਹੋ ਗਿਆ ਹੈ, ਇਹਦਾ ਵਿਸਰਾਮ ਖਤਮ ਹੋ ਗਿਆ। ਗੁਰੂ ਕਹਿੰਦੇ ਨੇ ਇਸ ਲਈ ਚੰਗੀ ਗੱਲ ਇਹ ਹੈ, ਜੇ ਤੂੰ ਚਰਨ ਕਮਲ ਗਹਿ ਲੈ, ਭਾਵ ਜੇ ਤੂੰ ਗੁਰੂ ਦੇ ਪ੍ਰਭੂ ਦੇ ਚਰਨਾਂ ਵਿੱਚ ਇਕਾਗਰ ਚਿੱਤ ਹੋ ਜਾਏ, ਉਹਦੇ ਨਾਲ ਆਪਣੀ ਸੁਰਤ ਜੋੜ ਲੈ, ਤੇ ਫਿਰ ਜਿਹੜਾ ਤੇਰਾ ਸੁੱਖ ਹੈ ਨਾ ਉਹ ਵਿਸਰਾਮ ਬਣ ਜਾਏਗਾ, ਦੌੜ ਖਤਮ ਹੋ ਜਾਏਗੀ। ਗੁਰੂ ਤੇਗ ਬਹਾਦਰ ਸਾਹਿਬ ਨੇ ਐਵੇਂ ਨਹੀਂ ਆਖਿਆ, ਕਹਿਣ ਲੱਗੇ ਮਾਈ ਮੈਂ ਧਨ ਪਾਇਓ ਹਰ ਨਾਮ, ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰਾ ਧਾਵਨ ਤੇ ਛੁੱਟਿਆ। ਪ੍ਰਾਪਤੀ ਬਦਲ ਗਈ, ਨਿਸ਼ਾਨਾ ਬਦਲ ਗਿਆ, ਟਾਰਗੇਟ ਬਦਲ ਗਿਆ। ਕਦੀ ਪ੍ਰਭੂ ਦੀ ਪ੍ਰਾਪਤੀ ਦਾ ਮਸਲਾ ਹੈ, ਕਦੀ ਪਦਾਰਥਾਂ ਦੀ ਪ੍ਰਾਪਤੀ ਦਾ ਮਸਲਾ ਹੈ। ਕਹਿਣ ਲੱਗੇ ਜਿਹੜੇ ਦੌੜ ਰਹੇ ਨੇ ਉਹਨਾਂ ਦੀ ਪ੍ਰਾਪਤੀ ਲਈ ਤੈਨੂੰ ਦੌੜਨਾ ਪੈਣਾ, ਜਿਹੜਾ ਟਿਕਿਆ ਹੋਇਆ ਉਹਦੀ ਉਹਦੀ ਪ੍ਰਾਪਤੀ ਲਈ ਟਿਕਣਾ ਪੈਣਾ। ਰੱਬ ਕਿਉਂਕਿ ਨਿਹਚਲ ਗੋਬਿੰਦ ਧਾਮ ਹੈ, ਇਸ ਲਈ ਉਹਦੀ ਪ੍ਰਾਪਤੀ ਵਾਲਾ ਮਨੁੱਖ ਜਿਹੜਾ ਹੈ ਉਹਦਾ ਵਿਸਰਾਮ ਬਣ ਜਾਂਦਾ ਹੈ।
ਕਿਉਂਕਿ ਸੰਸਾਰਿਕ ਸੁੱਖ ਜਿਹੜੇ ਨੇ ਉਹ ਟਿਕਣ ਵਾਲੇ ਨਹੀਂ, ਇਸ ਲਈ ਉਹਨਾਂ ਨੂੰ ਮਨੁੱਖ ਤਾਲੇ ਮਾਰ ਮਾਰ ਰੱਖਦਾ, ਲੋਕਰਾਂ 'ਚ ਰੱਖਦਾ। ਰਾਤ ਦੇ ਲਫ਼ਜ਼ ਵੀ ਸਨ ਕਿ ਦਰਵਾਨ ਬਿਠਾ ਬਿਠਾ ਰੱਖਦਾ, ਕਈ ਵਾਰ ਫਿਰ ਵੀ ਦੌੜ ਜਾਂਦੇ ਨੇ। ਇਸ ਲਈ ਮਨੁੱਖ ਦੀ ਆਤਮਾ ਚੈਨ ਵਿੱਚ ਨਹੀਂ, ਵਿਸਰਾਮ ਨਹੀਂ ਰਿਹਾ। ਗੁਰੂ ਕਹਿੰਦੇ ਨੇ ਇਸ ਲਈ ਮੈਂ ਤੈਨੂੰ ਤਰੀਕਾ ਦੱਸਣਾ ਚਾਹਨਾ ਤਾਂ ਕਿ ਤੇਰੇ ਜੀਵਨ ਵਿੱਚ ਵਿਸਰਾਮ ਆ ਜਾਏ। ਸਤਿਗੁਰੂ ਕਹਿੰਦੇ ਨੇ ਚਰਨ ਕਮਲ ਹਿਰਦੇ ਗਹੁ ਨਾਨਕ, ਚਰਨ ਕਮਲ ਹਿਰਦੇ ਗਹੁ ਨਾਨਕ, ਸੁਖ ਸਮੂਹ ਬਿਸਰਾਮ। ਭਗਵੰਤ ਭਗਤ ਕੋ ਭਉ ਕਿਛ ਨਾਹੀ, ਭਗਵੰਤ ਭਗਤ ਕੋ ਭਉ ਕਿਛ ਨਾਹੀ, ਆਦਰ ਦੇਵਤ ਜਾ। ਤਜ ਗੋਪਾਲ ਆਨ ਜੋ ਕਰਨੀ, ਤਜ ਗੋਪਾਲ
ਆਨ ਜੋ ਕਰਨੀ,
ਤਜ ਗੋਪਾਲ ਆਨ ਜੋ ਕਰਨੀ, ਤਜ ਗੋਪਾਲ ਆਨ ਜੋ ਕਰਨੀ, ਸੋਈ ਸੋਈ ਬਿਨਸਤ ਖਾਮ, ਸੋਈ ਸੋਈ ਬਿਨਸਤ ਖਾਮ। ਚਰਨ ਕਮਲ ਚਰਨ ਕਮਲ ਹਿਰਦੇ ਗਹੁ ਨਾਨਕ, ਚਰਨ ਕਮਲ ਹਿਰਦੇ ਗਹੁ ਨਾਨਕ, ਸੁਖ ਸਮੂਹ ਬਿਸਰਾਮ, ਸੁਖ ਸਮੂਹ ਬਿਸਰਾਮ, ਸੁਖ ਸਮੂਹ ਬਿਸਰਾਮ।
ਜੀਵਨ ਵਿੱਚ ਵਿਸਰਾਮ ਲੋੜੀਂਦਾ ਹੈ। ਮਨੁੱਖ ਜਿੰਨੀ ਘਾਲਣਾ ਘਾਲਦਾ ਉਹ ਵੀ ਵਿਸਰਾਮ ਲਈ, ਪਰ ਕੀ ਕਾਰਨ ਹੈ? ਘਾਲਣਾ ਘਾਲਦਾ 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 ਇੰਨਾ ਸੁਭਾਅ ਬਣ ਜਾਂਦਾ, ਉਹਨੂੰ ਵਿਸਰਾਮ ਹੀ ਭੁੱਲ ਜਾਂਦਾ ਹੈ। ਤੇ ਵਿਸਰਾਮ ਵਿਹੂਣੇ ਮਨੁੱਖ ਕੋਲੋਂ ਪੁੱਛੋ ਤੇਰੀ ਹਾਲਤ ਕੀ, ਜਿਹਨੂੰ ਜੀਵਨ ਵਿੱਚ ਕਦੀ ਵਿਸਰਾਮ ਨਾ ਮਿਲਿਆ ਹੋਵੇ। ਇਸ ਲਈ ਵਿਸ਼ਰਾਮ ਮਨੁੱਖ ਦੇ ਜੀਵਨ ਦੀ ਅਤ ਲੋੜੀਂਦੀ ਚੀਜ਼ ਹੈ। ਉਹ ਤਨ ਨੂੰ ਵੀ ਚਾਹੀਦਾ ਹੈ, ਉਹ ਮਨ ਨੂੰ ਵੀ ਚਾਹੀਦਾ ਹੈ, ਉਹ ਆਤਮਾ ਨੂੰ ਵੀ ਚਾਹੀਦਾ ਹੈ, ਉਹ ਸੁਰਤ ਨੂੰ ਵੀ ਚਾਹੀਦਾ ਹੈ। ਆ ਰੋਜ਼ ਦਾ ਭਟਕਣਾ ਕੀ, ਅਸੀਂ ਕਿਉਂ ਆਖਣੇ ਆ ਮਨ ਬੜਾ ਭਟਕ ਰਿਹਾ ਹੈ ਭਾਈ? ਕਈ ਲੋਕ ਪਰੇਸ਼ਾਨ ਨੇ, ਮਨ ਬੜਾ ਭਟਕਦਾ। ਪਰ ਜੇ ਭਟਕਣਾ ਤੈਨੂੰ ਪਸੰਦ ਨਹੀਂ ਤੇ ਵਿਸਰਾਮ ਢੂੰਡ। ਸਾਰੇ ਦਿਨ ਦਾ ਥੱਕਿਆ ਹੋਇਆ ਕੋਈ ਯਾਤਰੂ ਸ਼ਾਮਾਂ ਨੂੰ ਕੋਈ ਰੈਣ ਬਸੇਰੇ ਲਈ, ਵਿਸਰਾਮ ਲਈ ਟਿਕਾਣਾ ਢੂੰਡਦਾ ਨਾ। ਹਰ ਇੱਕ ਨੂੰ ਵਿਸਰਾਮ ਦੀ ਲੋੜ ਹੈ, ਹਰ ਜੀਵ ਨੂੰ। ਇੱਕ ਵਾਰ ਕੀਤੀ ਸੀ, ਅਸਮਾਨ ਤੇ ਉਡਾਰੀਆਂ ਲਗਾਉਣ ਵਾਲੇ ਪੰਛੀ ਵੀ ਵਿਸਰਾਮ ਢੂੰਡਦੇ ਨੇ। ਇਹੋ ਕਾਰਨ ਹੈ ਉਹਨਾਂ ਨੇ ਦੁਕਾਨ ਕੋਈ ਨਹੀਂ ਬਣਾਈ, ਉਹ ਮੁਲਾਜ਼ਮਤ ਕੋਈ ਨਹੀਂ ਕਰਦੇ। ਦਾਣਾ ਦਾਣਾ ਚੋਗਾ, ਇੱਕ ਇੱਕ ਦਾਣਾ ਕਰਕੇ ਪਤਾ ਨਹੀਂ ਕਿੱਥੋਂ ਮਿਲਣਾ, ਉਹਨਾਂ ਨੇ ਚੁਗ ਲੈਣਾ, ਪਰ ਆਲ੍ਹਣਾ ਜ਼ਰੂਰ ਬਣਾਉਂਦੇ ਨੇ, ਦੁਕਾਨ ਨਹੀਂ ਬਣਾਉਂਦੇ, ਆਲ੍ਹਣਾ ਜ਼ਰੂਰ ਬਣਾਉਂਦੇ। ਸਾਰਾ ਦਿਨ ਕਈ ਟਿਕਾਣਿਆਂ ਤੋਂ ਚੋਗਾ ਚੁਗ ਕੇ ਸਮੇਂ ਨਾਲ ਅੰਧੇਰੇ ਤੋਂ ਪਹਿਲਾਂ ਸ਼ਾਮਾਂ ਨੂੰ ਵਿਸਰਾਮ ਤੇ ਆਲ੍ਹਣੇ ਤੇ ਆ ਜਾਂਦੇ ਨੇ। ਇਸ ਗੱਲ ਦਾ ਪ੍ਰਤੀਕ ਹੈ ਕਿ ਵਿਸਰਾਮ ਹਰ ਇੱਕ ਨੂੰ ਚਾਹੀਦਾ ਹੈ, ਕਿਉਂਕਿ ਰੱਬ ਵਿਸਰਾਮ ਹੈ। ਇਸ ਲਈ ਰੱਬ ਨਾਲ ਜੁੜਨ ਵਾਲਿਆਂ ਦੀ ਸੁਰਤ, ਮਨ, ਆਤਮਾ ਸਭ ਕੁਝ ਵਿਸਰਾਮ ਵਿੱਚ ਆ ਜਾਂਦਾ ਹੈ। ਉੱਥੇ ਨਿਤ ਸੁਖ ਸਿਮਰਨ ਹੁੰਦਾ, ਉਹਨਾਂ ਦੇ ਸੁੱਖ ਵੀ ਫਿਰ ਨਹੀਂ ਦੌੜਦੇ, ਤੇ ਧਾਵਤ ਕੋ ਧਾਵੇ ਬਹੁ ਭਾਤੀ ਵਾਲੀ ਗੱਲ ਵੀ ਖਤਮ ਹੋ ਜਾਂਦੀ ਹੈ, ਵਿਸਰਾਮ ਬਣ ਜਾਂਦਾ ਹੈ। ਸੁੱਖ ਵੀ ਵਿਸਰਾਮ ਕਰਦੇ ਨੇ ਤੇ ਸੁਖੀ ਵੀ ਵਿਸਰਾਮ ਕਰਦਾ ਹੈ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।